ਹੈਲੋ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਜਤਿੰਦਰ ਪਿੰਡ ਵਾਲਾ ਜੱਟ ਚੈਨਲ ਸਵਾਗਤ ਕਰਦੇ ਹਾਂ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਧੀਆ ਗੱਲ ਹੈ, ਹੋਣੇ ਵੀ ਚਾਹੀਦੇ ਹੋ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਉਸ ਤੋਂ ਪਹਿਲਾਂ ਫਰੈਂਡ, ਸਾਡੇ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਆਜੋ ਫਿਰ, ਬਣੇ ਰਹੋ ਵੀਡੀਓ ਨਾਲ ਐਂਡ ਤੱਕ ਜੀ। ਲੈ ਮਿੱਤਰੋ, ਕਹਿੰਦੇ ਵੀ ਇੱਧਰ ਪਾਸਤਾ ਬਣਾਇਆ ਜਾ ਰਿਹਾ। ਵਿੱਚ ਕੀ ਪਾਇਆ ਸੀ?
ਪਾਣੀ ਪਾ ਕੇ ਵਿੱਚ ਨਮਕ, ਵਿੱਚ ਤੇਲ ਪਾ ਲਓ ਥੋੜ੍ਹਾ ਜਿਹਾ, ਕਿਉਂਕਿ ਥੱਲੇ ਨਹੀਂ ਨਾ ਲੱਗਦਾ।
ਹੂੰ ਹੂੰ ਬਾ ਹੋ ਗਿਆ ਹੋਣਾ ਫਿਰ।
ਹਾਂ, ਹੋ ਗਿਆ, ਬਸ ਕਰਨ ਲੱਗੀ, ਇਹ ਤਾਂ ਕੰਪਲੀਟ ਹੋ ਗਿਆ।
ਹੂੰ
ਹਾਂ, ਤੜਕੇ ਵਾਸਤੇ ਬਣਾਇਆ ਤਾਂ।
ਇੱਕ ਦੂਆ ਹੁੰਦਾ ਬਿਨਾਂ ਤੜਕੇ ਤੋਂ, ਮਿਓਨੀਜ਼ ਪਾ ਕੇ।
ਮਿਓਨੀਸ ਵਾਲਾ ਅਲੱਗ ਹੁੰਦਾ ਹੈ, ਇੱਕ ਦੂਸਰਾ ਹੁੰਦਾ, ਉਹ ਮੈਦੇ ਨਾਲ ਬਣਦਾ।
ਆ ਮਿਓਨੀਜ਼ ਪਈ ਆ ਨਾ ਫਰਿੱਜ 'ਚ, ਇਹ ਪਾਵਾਂਗੇ ਦੇਖੋ।
ਹਮ। ਇਹਨੂੰ ਬਾਅਦ ਚ ਥੋੜ੍ਹਾ ਜਿਹਾ ਹਲਕਾ ਜਿਹਾ ਜਦੋਂ ਬਣ ਗਿਆ, ਪੂਰਾ ਤਿਆਰ ਹੋ ਗਿਆ, ਉੱਪਰ ਪਾ ਕੇ ਚਿਲੀ ਫਲੈਕਸ ਜਾਂ ਕੁਛ ਔਰਗੈਨੋ ਪਾ ਕੇ ਫਿਰ ਬਣ ਜਾਂਦਾ। ਬਟ ਇਹ ਹੈ ਕਿ
ਅੱਛਾ ਜੀ, ਬਸ ਇਹਨੂੰ ਜ਼ਿਆਦਾ ਉਹ ਨਾ ਹੋ ਜੇ, ਉਹ ਥੋੜਾ ਨਰਮ ਜਿਹਾ ਠੀਕ ਰਹਿੰਦਾ।
ਨਰਮ ਜਿਹਾ ਹੀ ਹੈ।
ਲੈ ਬਾਈ, ਪਾਸਤਾ ਬਣ ਗਿਆ ਇੱਧਰ। ਹੋਰ ਹੈਗੇ ਪੀਸ ਦੋ।
ਜਿਵੇਂ ਆਹ ਥੱਲੇ ਲੱਗਿਆ ਨਾ, ਐਵੇਂ ਥੱਲੇ ਨਹੀਂ ਲੱਗਦਾ ਹੁੰਦਾ।
ਹੂੰ ਮੈਂ ਠੰਡਾ ਨਹੀਂ ਕਰੀਦਾ ਹੁੰਦਾ।
Thank you.
ਹੋਰ
ਬਣਾਇਆ ਮੈਂ ਤੁਸੀਂ।
ਚੱਲ ਕੋਈ ਚੱਕਰ ਨਹੀਂ,
ਹੂੰ।
ਠੰਡਾ ਕਰਿਆ ਕੀ ਹੋ ਜਾਊਗਾ।
ਜਿਹੜੀ ਇਹਦੀ ਆਇਲ ਹੈ
ਹੂੰ
ਤੇ ਤੇਲ ਜਾਂ ਜੋ ਵੀ ਹੈ, ਮਤਲਬ ਆਇਲ ਤੇ ਨਮਕ ਵਗੈਰਾ, ਐਵੇਂ ਸਾਲਟ ਸਾਰਾ ਉਹ ਨਿਕਲ ਜਾਂਦਾ।
ਅੱਛਾ ਜੀ,
ਉਹਨਾਂ ਸਫਾਈ ਜਿਹੀ ਹੋ ਜਾਂਦੀ ਇੱਕ ਹਿਸਾਬ ਦੀ।
Veg mayonnaise.
Soya sauce ਜਿਹੜੀ ਹੁੰਦੀ ਹੈ ਨਾ, ਰੈੱਡ ਸੌਸ ਹੁੰਦੀ ਹੈ ਇੱਕ, ਉਹ ਪਾਈ ਦੀ ਹੁੰਦੀ ਹੈ ਇਹਦੇ ਵਿੱਚ।
ਹੂੰ ਹੂੰ ਕੋਈ ਨੀ, ਲਿਆਵਾਂਗੇ ਉਹ ਵੀ।
ਉਹ ਤਾਂ ਹੈਗੀ ਸੀ, ਖਤਮ ਹੀ ਹੋ ਗਈ ਆਪਣੀ।
ਹੂੰ
ਹਮ, ਉਹ ਵਿੱਚ ਪਾਈ ਦੀ ਹੈ।
ਕੋਈ ਨੀ, ਹੋਰ ਲਿਆਵਾਂਗੇ।
ਗਰਮ ਕਰਨਾ।
ਉਹ ਫਿਰ ਮੈਨੂੰ ਮਿਕਸ ਕਰਾਂਗੇ।
ਯੋ ਕੇ ਕੇ ਪਾਇਆ ਭਾਈ?
ਕੁਛ ਨਹੀਂ, ਇਕੱਲਾ ਪਿਆਜ਼ ਤੇ ਮੈਂ ਨਮਕ ਪਾਇਆ, ਹੋਰ ਕੁਛ ਮੈਂ ਪਾਇਆ ਹੀ ਨਹੀਂ, ਦਿਲ ਨਹੀਂ ਕੀਤਾ ਪਾਉਣ ਨੂੰ।
ਹੂੰ
ਬਾਕੀ ਆਪਾਂ ਪਾ ਸਕਦੇ ਹਾਂ ਬਹੁਤ ਕੁਛ ਸਮਾਨ ਆ, ਪਰ ਮੈਂ ਪਾਇਆ ਨਹੀਂ, ਦਿਲ ਨਹੀਂ ਕੀਤਾ।
ਹੂੰ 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 ਪਾਣੀ ਚੂਰਿਆ ਵਿੱਚ।
ਕੁਛ ਨਹੀਂ ਹੁੰਦਾ। ਰੈੱਡ ਸੌਸ।
ਚਾਹੀਦੀ ਆ ਵੀ ਵਿੱਚ ਪਾਣੀ ਅਸੀਂ ਹੋਣਾ।
ਹਾਂ,
ਚੱਕ ਕਿੰਨੀ
ਥੱਲੇ
ਇਹਦਾ ਕੀ ਹੁੰਦਾ?
ਟੇਸਟੀ ਹੋ ਜਾਂਦਾ ਹੈ, ਜਿਵੇਂ ਰੈੱਡ ਸੌਸ ਹੁੰਦੀ ਹੈ ਨਾ ਦੂਜੀ ਸੋਇਆ ਸੌਸ, ਉਹਦੇ ਵਾਂਗ ਹੁੰਦਾ।
ਹੂੰ ਹੋਰ ਪਾਣੀ ਆ?
ਨਾ ਨਾ, ਬਸ ਬਸ। ਇਸ 'ਚ ਤਾਂ ਬਹੁਤ ਕੁਛ ਪੈਂਦਾ, ਫਿਰ ਮੈਂ ਟਾਈਮ ਬਹੁਤ ਘੱਟ ਸੀਗਾ ਆਪਣੇ ਕੋਲ, ਤਾਂ ਕਰਕੇ। ਨਾ ਮੈਨੂੰ ਤਾਂ ਇਹ ਵੀ
ਮਤਲਬ ਇੱਕ ਗਰਮੀ ਹੈ, ਗਰਮੀ ਦੇ ਥਰੂ ਠੀਕ ਹੈ ਨੇ ਜਿਹੜੇ ਲਿਆਈ ਹੈ। ਹੁਣ ਜੇ ਆਪਾਂ ਨੇ ਆਪਣੀ ਟੌਰ ਕੱਢਣੀ ਹੈ ਐਨ ਚੱਕ ਮਜ਼ਾ ਫਿਰ ਦੂਏ ਤਰ੍ਹਾਂ ਨੇ ਫਿਰ ਗੁਲਾਬੀ ਪਾ ਲੈ।
ਹਾਂ, ਗੁਲਾਬੀ ਕੱਲ ਨੂੰ ਪਾ ਕੇ ਆਵਾਂ। ਅੱਛਾ, ਦੂਜਾ
ਹਾਂ ਹਾਂ, ਫਿਰ ਦੇਖ।
ਲੈ ਵੀ ਤਿਆਰ ਸ਼ਿਆਰ ਹੋ ਕੇ ਚੱਲੇ ਹਾਂ ਅਸੀਂ। ਬਾਕੀ ਤੁਹਾਨੂੰ ਜਾ ਕੇ ਦਿਖਾਵਾਂਗੇ ਕਿੱਥੇ ਚੱਲੇ ਹਾਂ। ਹਾਂ, ਹੁਣ ਕਿਹੜਾ ਪਾਣਾ?
ਔਖਾ
ਚੰਗਾ ਮੰਮੀ ਹੈ।
ਚਲੋ ਚੰਗਾ ਜੀ, ਬੱਦਲ ਉੱਠ ਰਿਹਾ ਇੱਧਰ।
ਕੋਈ ਉੱਠੀ ਜਾਣ ਦੇ।
ਉਹ ਪਾ ਲੈਣਾ।
ਇਹ ਵੀ ਪੁੱਛ
ਨਹੀਂ, ਪਾਣੀ ਪੀ ਕੇ ਫਿਰ ਦੁਬਾਰਾ ਨਹੀਂ।
ਪਾਣੀ ਪੀ ਕੇ ਤੁਰੇ ਕਰਾਂ ਤੁਹਾਨੂੰ।
ਲੈ ਭਾਈ, ਕਹਿੰਦੇ ਵੀ ਚੱਲੇ ਹਾਂ ਅਸੀਂ, ਤਿਆਰ ਸ਼ਿਆਰ ਹੋ ਗਏ।
ਤੈਂ ਪੀਣਾ ਦਿੰਦੇ ਪਾਣੀ?
ਤੁਹਾਨੂੰ ਲਿਆ ਦੇ ਗਲਾਸ। ਹੁਣ ਤੈਨੂੰ ਤੁਹਾਨੂੰ ਜਾ ਕੇ ਦੱਸਾਂਗੇ ਭਾਈ ਕਿੱਥੇ ਚੱਲੇ ਆ, ਠੀਕ ਆ? ਹਾਂਜੀ ਹਾਂਜੀ।
ਹਾਂ, ਕਹਿ ਰਹੇ ਹਾਂ ਜਿਹੜਾ ਠੰਡਾ ਉੱਥੇ ਪੰਜ ਬੈਠ ਕੇ ਗਏ ਹੋਣਗੇ।
ਹਾਂ, ਕੋਈ ਕੋਈ
ਉਧਰ ਇੱਕ ਪਾਸੇ ਜੋ ਦੋ ਪਾਸੇ ਨੂੰ ਬੈਠੇ ਪੈਰ ਉੱਪਰ ਜੇ।
ਚੰਗਾ ਹੀ, ਫਿਰ ਚੱਲੋ, ਹੱਸਦੇ ਵਸਦੇ ਰਹੀਏ।
ਚੰਗਾ, ਬਾਏ। ਮੰਮੀ ਛੱਡ ਕੇ ਜਾ ਰਹੀ ਸੀ ਇਕੱਲੀ ਨੂੰ।
ਚੱਲ ਚੰਗਾ, ਬਾਏ।
ਚੱਕ ਬਈ ਆਪਣਾ।
ਚੰਗਾ ਮੱਝਾਂ ਵੱਲ ਧਿਆਨ ਰੱਖਿਓ ਆਪਣਾ।
ਚਲੋ, ਧਿਆਨ ਰੱਖਣੇ ਨੂੰ।
ਘੁੰਮੋ ਫਿਰੋ ਤੇ ਮੌਜਾਂ ਮਾਰੋ ਜਿੱਥੇ ਘਰ ਹੈ।
ਅਸੀਂ ਤਾਂ ਲੈ ਕੇ ਜਾਣਾ, ਤੁਸੀਂ ਆਪ ਨਹੀਂ ਜਾਂਦੇ, ਕਹਿੰਦੇ ਮੈਂ ਨਹੀਂ ਜਾਣਾ।
ਬਸ ਕੋਈ ਨੀ, ਘਰਾਂ ਵੀ ਜ਼ਰੂਰੀ ਹੈ, ਸਾਰੇ ਇੰਜੋਏ ਕਰਦੇ।
ਓਕੇ, ਕੇਲੇ ਲੈ ਲਈਏ।
ਉਹ ਚਾਲੀ ਰੁਪਏ ਕਿਲੋ ਚੱਲ ਰਹੇ ਨੇ ਕਹਿੰਦੇ ਹੈਂ।
ਪੈਸੇ ਲੈ ਕੇ ਆ ਤੋ।
ਸੌ ਦੇ ਢਾਈ ਕਿੱਲੋ ਨਾ ਚਾਲੀ ਰੁਪਏ ਕਿੱਲੋ ਬਣੇ।
ਅੱਛਾ, ਲਾ ਕਰੀ ਕਿਲੋ ਕਰੀ
ਆ ਕਰੋ, ਆ ਵਾਲੇ ਆ ਦੇਖਿਓ। ਨਹੀਂ,
ਪਾ ਸਵਾ ਪਾ ਦੇ। ਆ ਜੇ ਉਹ ਵੀ
ਮਿੱਠਾ ਦਸਹਿਰੀ ਅੰਬ ਚਾਲੀ ਦਾ ਕਿਲੋ, ਸੌ ਦਾ ਢਾਈ ਕਿਲੋ, ਚਾਲੀ ਦਾ ਕਿਲੋ, ਸੌ ਦਾ ਢਾਈ ਕਿਲੋ, ਡੇਢ ਵਾਲਾ ਢਾਈ ਕਿਲੋ, ਡੇਢ ਵਾਲਾ ਢਾਈ ਕਿਲੋ, ਡੇਢ ਵਾਲਾ ਢਾਈ ਕਿਲੋ। ਮਿੱਠਾ ਦਸਹਿਰੀ ਅੰਬ ਚਾਲੀ ਦਾ ਕਿਲੋ, ਸੌ ਦਾ ਢਾਈ ਕਿਲੋ, ਚਾਲੀ ਦਾ ਕਿਲੋ, ਸੌ ਦਾ ਢਾਈ ਕਿਲੋ।
ਮੱਟਾ ਲਾਵਾ ਨਹੀਂ ਹੈ ਕੋਈ ਯਾਰ। ਨਹੀਂ ਯਾਰ,
ਮਿੱਠਾ ਦਸਹਿਰੀ ਅੰਬ ਚਾਲੀ ਦਾ ਕਿਲੋ, ਸੌ ਦਾ ਢਾਈ ਕਿਲੋ, ਚਾਲੀ ਦਾ ਕਿਲੋ, ਸੌ ਦਾ ਢਾਈ ਕਿਲੋ।
ਧੰਨਵਾਦ ਜੀ ਆਪਕਾ।
ਤੇ ਦੁੱਧ ਲੈ ਜਾਈਏ।
ਕੀ ਹਾਲ ਚਾਲ ਹੈ ਜੀ? ਹੋਰ ਠੀਕ ਠਾਕ ਜੀ।
ਆਇਓ ਖੰਡਣਾ ਪੈਣਾ ਅੱਜ।
ਬਾਈ ਮਿਹਰਬਾਨੀ, ਸ਼ੁਕਰੀਆ, ਦਰਸ਼ਨ ਹੋ ਗਏ ਤੁਹਾਡੇ।
ਨਾਮ ਪੈਸਾ ਤੇ ਇੱਧਰ ਆਈ ਪਰੇ।
ਅੱਛਾ ਨਾ, ਉਹ ਦੀਦੀ ਕੋਲ ਚੱਲੇ ਸੀ।
ਅੱਛਾ ਜੀ।
ਅੱਜ ਮਾਰੂ ਉਹ ਛੁੱਟੀ ਆ ਕੱਲ ਦੀ, ਮੈਂ ਚੱਲ ਲੈ ਆਨੇ ਰਾਤ ਦਾ।
ਅੱਛਾ ਮਾਰੋ, ਠੀਕ ਹੈ। ਆਇਓ ਪਿੰਡ ਖੰਗਣਾ।
ਬਾ ਕੋਈ ਨੀ, ਜ਼ਰੂਰ ਮਿਹਰਬਾਨੀ। ਹੋਰ ਤੁਸੀਂ ਦੱਸੋ?
ਸਭ ਵਧੀਆ ਜੀ।
ਠੀਕ ਹੈ। ਲੈ ਭਾਈ, ਅਸੀਂ ਆ ਗਏ। ਕਿੱਥੇ ਆ ਗਏ ਤੁਹਾਨੂੰ ਪਤਾ ਹੀ ਲੱਗ ਗਿਆ ਵੀਡੀਓ ਤੋਂ। ਠੀਕ ਆ, ਦੋ ਤਿੰਨ ਸੌ ਮੀਟਰ ਰਹਿ ਗਿਆ। ਯਾਰ ਪਾਊਡਰ ਬੜਾ ਗਿਰਦਾ ਸੜਕ ਤੇ, ਬਲੀਚ ਪਾਊਡਰ, ਡਰਮੀ ਕੂਲ, ਠੀਕ ਆ, ਸਿੰਥੋਲ, ਸਾਰੇ ਪਾਊਡਰ ਮਿਲ ਜਾਂਦੇ ਖੁਸ਼ਬੂ ਖਾਸ਼ਬੂ ਵਾਲੇ। ਓਏ ਹੋਏ ਹੋਏ, ਉਹ ਬੱਲੇ ਬੱਲੇ। ਲੈ ਭਾਈ, ਓਕੇ ਦਾ ਰਿਪੋਰਟਾਂ ਨੇ। ਆਹ ਕੀ ਬਣ ਰਿਹਾ ਇੱਧਰ? ਬਣੀ ਜਾਂਦਾ ਬਾਈ, ਫੈਕਟਰੀਆਂ ਫੈਕਟਰੀਆਂ। ਲੈ ਭਾਈ, ਕਹਿੰਦੇ ਪਹੁੰਚ ਗਏ ਜੀ। ਆਹ ਮਕਾਨ ਢਾਤਾ ਇਹਨਾਂ ਨੇ ਇੱਧਰੋਂ। ਲੈ ਵੀ ਸਾਹਮਣੇ ਟੋਕਾ ਕਰ ਰਿਹਾ ਪ੍ਰਾਹੁਣਾ ਸਾਡਾ। ਇੱਧਰ ਇਹਨਾਂ ਮਕਾਨ ਢਾਤਾ ਹੈ।
ਲੈ ਭਾਈ,
ਛੇਤੀ ਆ ਜਾ।
ਛੇਤੀ ਕੇ ਆਵੇਂ, ਹੁਣ ਤਾਂ ਆ ਗਏ ਮੈਂ, ਫੋਨ ਕਿੱਦਾਂ ਕਰਨਾ ਮੈਂ। ਲੋ ਜੀ, ਫਿਰ ਆਹ ਤਾਂ ਸੀਗਾ ਆਪਣਾ ਅੱਜ ਦਾ ਬਲੌਗ, ਤੇ ਜੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਵਧੀਆ ਲੱਗਿਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ, ਤੇ ਵੀਡੀਓ ਨੂੰ ਅੰਤ ਤੱਕ ਜਰੂਰ ਦੇਖਿਆ ਕਰੋ ਜੀ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਨਵੇਂ ਆਏ ਹੋ, ਹੁਣੇ ਹੁਣੇ ਆਏ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਦੇ ਨੇ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਅੰਤ ਤੱਕ ਜਰੂਰ ਦੇਖਿਆ ਕਰੋ ਜੀ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ, ਮਿਲਦੇ ਤੁਹਾਨੂੰ ਨੈਕਸਟ ਵੀਡੀਓ ਰਾਹੀਂ। ਹੱਸਦੇ ਵੱਸਦੇ ਰਹੋ, ਰੱਬ ਤਰੱਕੀਆਂ ਦੇਵੇ ਤੁਹਾਨੂੰ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ ਜੀ।